ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਸ਼ੋਗ ਦੀ, ਹੁਨਰਾਂ ਵਾਲੇ ਬਾਗ ਦੀ, ਸਿੰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਕਹਿੰਦੇ ਨੇ ਸੁਪਨਿਆਂ ਦੀ ਮੰਜ਼ਿਲ ਕਦੀ ਪਾਸ ਨਹੀਂ ਹੁੰਦੀ, ਜ਼ਿੰਦਗੀ ਹਰ ਪਲ ਉਦਾਸ ਨਹੀਂ ਹੁੰਦੀ। ਆਪਣੇ ਤੇ ਯਕੀਨ ਰੱਖ ਮੇਰੇ ਦੋਸਤ, ਕਦੀ ਕਦੀ ਜ਼ਿੰਦਗੀ 'ਚ ਉਹ ਵੀ ਮਿਲ ਜਾਂਦਾ ਹੈ ਜਿਸ ਦੀ ਸਾਨੂੰ ਆਸ ਨਹੀਂ ਹੁੰਦੀ। ਸੋ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਨਵੀਂ ਉਡਾਰੀ, ਮੈਂ ਸੁਰਭੀ ਸ਼ਰਮਾ ਹਾਜ਼ਰ ਹੋ ਚੁੱਕੀ ਹਾਂ ਲੈ ਕੇ ਇੱਕ ਵਾਰ ਫਿਰ ਤੋਂ ਉੱਭਰਦੇ ਸਿਤਾਰੇ ਨੂੰ। ਸੋ ਇਸ ਪ੍ਰੋਗਰਾਮ ਦਾ ਹਮੇਸ਼ਾ ਤੋਂ ਮਕਸਦ ਰਿਹਾ ਹੈ ਕਿ ਨੌਜਵਾਨ ਜਿਹੜੇ ਸਾਡੇ ਕੋਲ ਮੌਜੂਦ ਨੇ ਨਾ, ਜਿਨ੍ਹਾਂ ਦੇ ਅੰਦਰ ਕੋਈ ਚਿੰਗਾਰੀ ਕੁਝ ਕਰਨ ਦੀ, ਉਹਨਾਂ ਨੂੰ ਅਸੀਂ ਇੱਕ ਮੌਕਾ ਦਿੰਦੇ ਹਾਂ ਆਪਣੇ ਬਾਰੇ ਦੱਸਣ ਦਾ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਵੀ ਸਾਡੇ ਨਾਲ ਇੱਕ ਐਸੇ ਹੀ ਉੱਭਰਦੇ ਸਿਤਾਰੇ ਮੌਜੂਦ ਨੇ ਜਿਨ੍ਹਾਂ ਦੇ ਨਾਲ ਅਸੀਂ ਬਹੁਤ ਸਾਰੀ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਾਂਗੇ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਮੌਜੂਦ ਅਜੇ ਸਲਵਾਨ ਦਾ। ਬਹੁਤ ਬਹੁਤ ਸਵਾਗਤ ਅਜੇ ਜੀ ਪ੍ਰੋਗਰਾਮ 'ਚ।
ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਦਸੂਹਾ ਹੁਸ਼ਿਆਰਪੁਰ ਤੋਂ ਹਾਂ ਜੀ, ਔਰ ਮੈਂ Doordarshan ਟੀਵੀ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਸ਼ੁਕਰਗੁਜ਼ਾਰ ਹਾਂ ਜੋ ਤੁਸੀਂ ਮੈਨੂੰ ਇੱਥੇ ਬੁਲਾਇਆ, ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ ਦਰਸ਼ਕਾਂ ਨੂੰ ਮੈਂ ਦੱਸ ਦਵਾਂ ਕਿ ਅਜੇ ਜੀ ਮਿਊਜ਼ਿਕ ਨਾਲ ਜੁੜੇ ਹੋਏ ਆ ਔਰ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਇਸ ਤਰੀਕੇ ਦੇ ਨਾਲ ਖੁੱਭ ਚੁੱਕੇ ਨੇ ਕਿ ਇਹਨਾਂ ਨੇ ਬਹੁਤ ਸਾਰੀ ਅਚੀਵਮੈਂਟਸ ਹਾਸਲ ਕਰ ਲਈਆਂ ਨੇ ਇੰਨੀ ਜਿਹੀ ਉਮਰ ਦੇ ਵਿੱਚ। ਤੇ ਸ਼ੁਰੂਆਤ ਅਸੀਂ ਇੱਥੋਂ ਹੀ ਕਰਦੇ ਹਾਂ ਕਿ ਮਿਊਜ਼ਿਕ ਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਉਣਾ ਹੋਇਆ।
ਦੇਖੋ ਜੀ, ਮਿਊਜ਼ਿਕ ਮੇਰੇ ਫੈਮਿਲੀ 'ਚ ਹੈ, ਸਾਰੇ ਗਾਉਂਦੇ ਵਜਾਉਂਦੇ ਸੀ, ਬਟ ਕੋਈ ਪ੍ਰੋਫੈਸ਼ਨਲ ਨਹੀਂ ਸੀ, ਔਰ ਬਸ ਉੱਥੋਂ ਹੀ ਮੈਨੂੰ ਮਿਊਜ਼ਿਕ ਮਿਲਿਆ, ਗੋਡ ਗਿਫਟਡ ਵੀ ਹੈ, ਔਰ ਉੱਥੋਂ ਮੇਰੀ ਮਿਊਜ਼ਿਕ ਦੀ ਜਰਨੀ ਸਟਾਰਟ ਹੋਈ। ਹੌਲੀ ਹੌਲੀ ਮੈਂ ਸੁਣਨਾ ਸਿੱਖ ਸ਼ੁਰੂ ਕੀਤਾ, ਸਿੱਖਣਾ ਸ਼ੁਰੂ ਕੀਤਾ। ਕਾਲਜ ਦੇ ਵਿੱਚ ਗਏ, ਛੋਟੇ ਛੋਟੇ ਕੰਪੀਟੀਸ਼ਨਸ, ਫੈਸਟੀਵਲਸ, ਉੱਥੋਂ ਗਾਣਾ ਸਿੱਖਿਆ। ਫਿਰ ਆਪਣੇ ਆਪਣਾ ਜੋਨਰ ਸਮਝ ਆਇਆ ਵੀ ਮੈਨੂੰ ਕੀ ਪਸੰਦ ਹੈ, ਮੈਂ ਕੀ ਗਾਣਾ ਚਾਹੁੰਦਾ। ਸੋ ਉਸ ਚੀਜ਼ ਨੂੰ ਮੈਂ ਸਿੱਖਿਆ ਅਤੇ ਆਪਣੇ 'ਤੇ ਅਪਣਾਇਆ।
ਅੱਛਾ, ਕਿੰਨੀ ਕੁ ਉਦੋਂ ਉਮਰ ਸੀ ਜਦੋਂ ਪਹਿਲੀ ਵਾਰ ਤੁਸੀਂ ਗਾਇਆ ਜਾਂ ਪਹਿਲੀ ਵਾਰ ਪਤਾ ਲੱਗਾ ਹੋਵੇ ਕਿਸੇ ਨੂੰ ਤੁਸੀਂ ਗਾ ਸਕਦੇ ਹੋ?
ਜੀ, ਮੇਰੀ ਕਮ ਸੇ ਕਮ ਪੰਜ ਛੇ ਸਾਲ ਉਮਰ ਹੋਣੀ। ਉੱਦਾਂ ਹੀ ਮੈਂ ਆਪਣੇ ਕੰਮ 'ਚ, ਜਦੋਂ ਬੱਚਾ ਖੇਡਦਾ ਹੁੰਦਾ ਤੋ ਆਪਣੇ ਕੰਮ 'ਚ ਰੁੱਝਿਆ ਹੁੰਦਾ, ਤੋ ਮੈਂ ਮਾਸਟਰ ਸਲੀਮ ਦਾ ਗਾਣਾ ਗਾਉਂਦਾ ਹੁੰਦਾ ਸੀ ਸਾਰਾ ਸਾਰਾ ਦਿਨ, ਤੋ ਪਾਪਾ ਨੋਟ ਕਰਦੇ ਹੁੰਦੇ ਸੀ।
ਹੂੰ ਹੂੰ
ਸੋ ਉਹ ਮੈਨੂੰ ਦੱਸਦੇ ਸੀ ਇੱਦਾਂ ਨਹੀਂ ਇੱਦਾਂ ਗਾ, ਇੱਦਾਂ ਨਹੀਂ ਇੱਦਾਂ ਗਾ। ਸੋ ਉੱਥੋਂ ਸਟਾਰਟ ਹੋਇਆ। ਫਿਰ ਇੱਕ ਗਾਣਾ ਪਾਪਾ ਦਾ ਬੜਾ ਫੇਵਰੇਟ ਹੈ, ਐਵੇਂ ਨਾ ਲੜਿਆ ਕਰ ਢੋਲਾ, ਉਹ ਸੁਣਦੇ ਸੀ ਕਿਉਂਕਿ ਮੇਰੇ ਮਾਂ ਮੇਰੇ ਡੈਡੀ ਦਾ ਨਾਂ ਹੈ ਮੇਰੇ ਭੋਲਾ।
ਹੂੰ ਹੂੰ
ਸੋ that's why ਉਹ ਐਵੇਂ ਨਾ ਲੜਿਆ ਕਰ ਭੋਲਾ ਮੈਂ ਕਹਿੰਦਾ ਹੁੰਦਾ ਸੀ।
ਅੱਛਾ ਅੱਛਾ,
ਸੋ ਮੇਰੇ ਪਾਪਾ ਨੂੰ ਬਹੁਤ ਪਸੰਦ ਸੀ ਗਾਣਾ, ਮੈਨੂੰ ਸਿਖਾਉਂਦੇ ਹੁੰਦੇ ਸੀ। ਉੱਥੋਂ ਮੈਨੂੰ ਲੱਗਾ ਵੀ ਮੈਂ ਗਾ ਸਕਦਾ। ਫਿਰ ਉਹ ਮੈਨੂੰ ਥੋੜ੍ਹਾ ਥੋੜ੍ਹਾ ਟ੍ਰੇਨ ਕਰਨ ਲੱਗੇ।
ਹੂੰ ਹੂੰ ਟ੍ਰੇਨ ਕਰਨ ਲੱਗੇ। ਤੇ ਤੇ ਗੁਰੂ ਦੀ ਜੇ ਮੈਂ ਗੱਲ ਕਰਾਂ, ਫਿਰ ਪਹਿਲੇ ਗੁਰੂ ਤੇ ਫਿਰ ਫਾਦਰ ਸਾਹਿਬ ਹੋਏ।
ਹਾਂਜੀ, ਉਹ ਖੁਦ ਵੀ ਗਾਉਂਦੇ ਆ, ਬਹੁਤ ਅੱਛਾ ਗਾਉਂਦੇ ਆ। ਜੀ ਜੀ।
ਤੇ ਫਿਰ ਫੈਮਿਲੀ ਦੇ ਵਿੱਚ ਤੁਹਾਡੀ ਹੋਰ ਕੌਣ ਕੌਣ ਹੈ ਤੇ ਕਿਸ ਤਰੀਕੇ ਨਾਲ ਬਾਕੀ ਫੈਮਿਲੀ ਦੇ ਵਿੱਚ ਮਾਹੌਲ ਹੁੰਦਾ ਮਿਊਜ਼ਿਕ ਵਾਲਾ?
ਮੇਰੀ ਫੈਮਿਲੀ ਜੀ ਮੇਰੀ ਮੰਮੀ ਪਾਪਾ, ਮੇਰੀ ਦੋ ਸਿਸਟਰਸ ਔਰ ਮੇਰੀ ਦੋ ਭੈਣਾਂ ਔਰ ਦੋ ਭਰਾ। ਔਰ ਕਿਉਂਕਿ ਸਾਰਿਆਂ ਨੂੰ ਮਿਊਜ਼ਿਕ ਦਾ ਬਹੁਤ ਸ਼ੌਂਕ ਹੈ, ਸਾਰੇ ਗਾਉਂਦੇ ਵਜਾਉਂਦੇ ਆ, ਪਰ ਪ੍ਰੋਫੈਸ਼ਨਲ ਅਲੱਗ ਅਲੱਗ ਹੈ ਉਹਨਾਂ ਦਾ, ਪਰ ਮਿਊਜ਼ਿਕ ਨਾਲ ਜੁੜੇ ਆ ਔਰ ਪ੍ਰੋਫੈਸ਼ਨਲ ਮੈਂ ਹੀ ਹਾਂ ਮੇਰੇ ਘਰ ਚੋਂ।
ਹੂੰ ਹੂੰ ਮਤਲਬ ਪੂਰਾ ਦਾ ਪੂਰਾ ਫੈਮਿਲੀ ਜਿਹੜਾ ਨਾ ਮਿਊਜ਼ਿਕ ਦੇ ਵਿੱਚ ਡੁੱਬੀ ਹੋਈ ਹੈ, ਡੁੱਬੀ ਹੋਈ ਹੈ ਇੱਕ ਤਰੀਕੇ ਦੇ ਨਾਲ, ਹੈ ਨਾ?
ਹਾਂਜੀ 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 ਹਾਂਜੀ
ਤੇ ਇਸੇ ਤਰੀਕੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਆਪਣੇ ਗਾਣੇ ਗਾ ਕੇ ਨਾ ਰੌਣਕਾਂ ਲਗਾ ਦੇਣੀਆਂ।
ਜ਼ਰੂਰ ਜ਼ਰੂਰ, ਹਾਂਜੀ।
ਤੇ ਫਿਰ ਮੈਨੂੰ ਇੱਦਾਂ ਲੱਗਦਾ ਹੈ ਕਿ ਫਿਰ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਇੱਕ ਸੋਹਣੇ ਜਿਹੇ ਗੀਤ ਨਾਲ ਕਰ ਹੀ ਲਈਏ, ਫਿਰ ਇੱਕ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਦੇ ਲਈ ਹੋ ਜਾਏ।
ਜੀ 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 ਹਾਂਜੀ, ਇਹ ਗੀਤ ਮੇਰੇ ਦਿਲ ਦੇ ਬੜਾ ਕਰੀਬ ਹੈ ਔਰ ਮੈਂ ਪਹਿਲਾ ਗਾਣਾ ਜਿਹੜਾ ਮੈਂ ਸਟੇਜ 'ਤੇ ਪਰਫੋਰਮ ਕੀਤਾ ਸੀ, ਉਹ ਮੈਂ ਤੁਹਾਨੂੰ ਗਾਣਾ ਸੁਣਾਉਣ ਲੱਗਾ।
ਜੀ ਜੀ ਸਰ।
ਹੂੰ ਰੱਬ ਬੰਦੇ ਦੀ ਜ਼ਾਤ, ਰੱਬ ਬੰਦੇ ਦੀ ਜ਼ਾਤ ਇੱਕੋ, ਜਿਵੇਂ ਕੱਪੜੇ ਦੀ ਜ਼ਾਤ ਹੈ ਰੂਹ। ਹੂੰ ਕੱਪੜੇ ਦੇ ਵਿੱਚ ਰੂੰ ਰੂੰ ਲੁਕਿਆ, ਹੂੰ ਉਹਦੇ ਵਿੱਚ ਬੰਦੇ ਦੇ ਤੂੰ। ਹੂੰ ਆਪੇ ਬੋਲੇ, ਹੂੰ ਆਪੇ ਬੋਲੇ ਤੇ ਆਪ ਬੁਲਾਵੇਂ, ਤੇ ਨਾਲੇ ਆਪ ਕਰੇ ਹੂ। ਤੂੰ ਮਾਨੇ ਨਾ, ਤੂੰ ਮਾਨੇ ਨਾ, ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਨਾ, ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਹੋ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਨਾ, ਤੂੰ ਮਾਨੇ ਨਾ, ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। तुझ बिन जीना भी क्या जीना, कि तुझ बिन जीना क्या जीना, तुझ बिन जीना कैसे जीना, तुझ बिन जीना। किसी के नाक में हीरा, किसी के कान में हीरा, किसी के नाक में हीरा, किसी के कान में हीरा। हमें हीरे से क्या लेना, हमारा यार है हीरा। कि तुझ बिन जीना क्या जीना, तुझ बिन जीना, तुझ बिन जीना भी क्या जीना। तेरी चौखट मेरा मदीना, तेरी चौखट मेरा मदीना। ओ कहीं और ना, ओ कहीं और ना सजदा गवारा, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਨਾ, ਤੂੰ ਮਾਨੇ ਨਾ, ਮਾਨੇ ਦਿਲਦਾਰਾ।
ਅਸਾਂ ਤੇ ਤੈਨੂੰ ਰੱਬ ਮੰਨਿਆ। ਬਹੁਤ ਸ਼ੁਕਰੀਆ ਜੀ।
ਵਾਹ ਜੀ ਵਾਹ, ਕੀ ਬਾਤ ਹੈ! ਇਸ ਗਾਣੇ ਤੋਂ ਬਾਅਦ ਅਸੀਂ ਵੀ ਮੰਨ ਗਏ ਹਾਂ ਕਿ ਤੁਹਾਡੀ ਆਵਾਜ਼ ਸੱਚੀ ਬਹੁਤ ਸੋਹਣੀ ਹੈ।
ਅਰੇ ਬਹੁਤ ਸ਼ੁਕਰੀਆ।
ਸੋ ਤੁਸੀਂ ਕਿਹਾ ਕਿ ਇਹ ਗੀਤ ਉਹ ਗੀਤ ਹੈ ਜੋ ਤੁਸੀਂ ਪਹਿਲੀ ਵਾਰ ਪਰਫਾਰਮ ਕੀਤਾ ਸੀ ਨਾ?
ਜੀ ਜੀ ਹਾਂਜੀ
ਸੋ ਜਦੋਂ ਆਪਾਂ ਲਾਈਫ ਦੇ ਵਿੱਚ ਪਹਿਲੀ ਵਾਰ ਕੋਈ ਪਰਫਾਰਮੈਂਸ ਦਿੰਦੇ ਆ ਨਾ, ਇੱਕ ਨਰਵਸਨੈਸ ਜਾਂ ਟੈਨਸ਼ਨ, ਡਰ ਦਾ ਮਾਹੌਲ ਜ਼ਰੂਰ ਹੁੰਦਾ।
ਜੀ।
ਤੁਹਾਡਾ ਉਹ ਪਹਿਲਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜਦੋਂ ਪਹਿਲੀ ਵਾਰ ਸਟੇਜ ਤੇ ਚੜ੍ਹੇ?
ਹਾਂ ਜੀ ਹਾਂਜੀ, ਜਦੋਂ ਮੈਂ ਪਹਿਲੀ ਵਾਰ ਇਹ ਗਾਣਾ ਪਰਫੋਰਮ ਕੀਤਾ, ਉਹ ਹੁੰਦਾ ਹੀ ਹੈ ਤੁਹਾਨੂੰ ਪਤਾ, ਐਂਜ਼ਾਈਟੀ, ਨਰਵਸਨੈਸ, ਲੱਤਾਂ ਕੰਬਣਾ, ਸਾਹਮਣੇ ਇੰਨੀ ਆਡੀਅੰਸ ਦੇਖਣਾ।
ਹੂੰ ਹੂੰ
ਸੋ ਉਹ ਚੀਜ਼ਾਂ ਨੂੰ ਫੇ ਫੇਸ ਕੀਤਾ, ਫਿਰ ਵੀ ਲੋਕਾਂ ਨੂੰ ਪਸੰਦ ਕਰਦੇ ਸੀ।
ਕਿੱਥੇ ਇਹ ਪਰਫਾਰਮੈਂਸ ਦਿੱਤੀ ਸੀ ਪਹਿਲੀ ਵਾਰ?
ਮੈਂ ਸਕੂਲ 'ਚ ਦਿੱਤੀ ਸੀ, ਮੇਰਾ ਜੀ ਐਲੀਮੈਂਟਰੀ ਸਕੂਲ ਹੁੰਦਾ ਸੀ, ਪਿੰਡ ਖੇੜਾ ਕੋਟਲੀ 'ਚ ਹੀ ਹੁੰਦਾ ਸੀ, ਔਰ ਮੈਂ ਉੱਥੇ ਗਾਇਆ ਸੀ ਗਾਣਾ।
ਹੂੰ ਤੇ ਫਿਰ ਉਸ ਤੋਂ ਬਾਅਦ ਟੀਚਰ ਦਾ ਰਿਸਪੌਂਸ, ਫਰੈਂਡਸ ਦਾ, ਉਹ ਸਭ ਕਿਹੋ ਜਿਹਾ ਸੀਗਾ?
ਟੀਚਰ ਦਾ ਅਤੇ ਫਰੈਂਡਸ ਦਾ ਇਹ ਸੀ ਵੀ ਫਰੈਂਡਸ ਮੇਰੇ ਜਿੰਨੇ ਸੀ, ਕਿਉਂਕਿ ਇਸ ਕਲਾਮ ਦਾ ਉਹਨਾਂ ਨੂੰ ਪਤਾ ਨਹੀਂ ਸੀ, ਕਿਉਂਕਿ ਜੋ ਲਿਰਿਕਸ ਇਹਦੇ ਵਿੱਚ ਦਿੱਤੇ ਗਏ ਆ, ਟੀਚਰਸ ਨੂੰ ਇਹ ਹੁੰਦਾ ਸੀ ਵੀ ਇੱਡਾ ਛੋਟਾ ਬੱਚਾ ਇਸ ਇੰਨੀ ਚੀਜ਼ ਨੂੰ, ਮਤਲਬ ਇੰਨੀ ਡੀਪ ਲਿਰਿਕਸ ਨੂੰ ਇੰਨਾ ਸਮਝਾ ਰਿਹਾ ਹੈ, ਇੰਨਾ ਗਾ ਰਿਹਾ ਹੈ।
ਹੂੰ ਹੂੰ
ਉਹ ਨੈਚੁਰਲ ਸੀ ਮੇਰੇ ਤੋਂ, ਮੈਨੂੰ ਵੀ ਨਹੀਂ ਪਤਾ ਸੀ ਮੈਂ ਕੀ ਗਾਣਾ ਸੀ। ਜੋ ਮੇਰੇ ਪਾਪਾ ਸੁਣਦੇ ਸੀ ਘਰੇ, ਲਖਵਿੰਦਰ ਵਡਾਲੀ ਹੁਣਾਂ ਜੀ, ਉਹਨੂੰ ਬਹੁਤ ਸੁਣਦੇ ਉਹ।
ਸੱਚੀ ਗਾਣਾ ਤਾਂ ਕਾਫੀ ਟਫ ਸੀਗਾ। ਤੇ ਉਮਰ ਦੀ ਗੱਲ ਕਰਾਂ ਤੇ ਫਿਰ ਕਿੰਨੀ ਕੁ ਉਮਰ ਹੋਏਗੀ ਉਸ ਦੇ ਉਸ ਵਕਤ ਜਦੋਂ ਪਹਿਲੀ ਪਰਫਾਰਮੈਂਸ ਦਿੱਤੀ?
ਜੀ ਮੇਰੀ ਸੱਤ ਜਾਂ ਅੱਠ ਸਾਲ ਹੋਣੀ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈ।
ਹੂੰ ਕਿਸ ਟਾਈਪ ਦੇ ਮਿਊਜ਼ਿਕ ਤੁਸੀਂ ਸਭ ਤੋਂ ਜ਼ਿਆਦਾ ਗਾਣਾ ਪਸੰਦ ਕਰਦੇ ਹੋ?
ਜੀ ਮੈਨੂੰ ਲਾਈਟ ਮਿਊਜ਼ਿਕ ਬਹੁਤ ਪਸੰਦ ਹੈ, ਜਿੱਦਾਂ ਸਿੰਪਲ ਸੋਬਰ ਜਿਹੜੀ ਗੱਲ ਗਾਣੇ ਨਾਲ ਇੱਕ ਦੂਜੇ ਨੂੰ ਸਮਝ ਆ ਜਾਵੇ, ਉਹ ਗਾਣਾ ਮੈਨੂੰ ਬਹੁਤ ਪਸੰਦ ਹੈ।
ਹੂੰ ਹੂੰ
ਔਰ ਮੈਂ ਫਿਲਮੀ ਮਿਊਜ਼ਿਕ ਬਹੁਤ ਪਸੰਦ ਕਰਦਾ ਔਰ ਫਿਲਮੀ ਮਿਊਜ਼ਿਕ ਦੇ ਵਿੱਚ ਜਾਣਾ ਚਾਹੁੰਦਾ ਔਰ ਮੈਂ ਉਹਨੂੰ ਕੰਪੋਜ਼ ਕਰਨਾ ਚਾਹੁੰਦਾ। ਮੈਂ ਲਿਖਦਾ ਵੀ ਹਾਂ ਅਤੇ ਔਰ ਮਿਊਜ਼ਿਕ ਕੰਪੋਜ਼ ਵੀ ਕਰਦਾ ਅਤੇ ਮੈਨੂੰ ਉਹੀ ਮੇਰਾ ਟੇਸਟ ਟੇਸਟ ਹੈ।
ਠੀਕ ਹੈ, ਕਿਆ ਬਾਤ ਹੈ, ਅੱਛੀ ਗੱਲ ਹੈ ਤੁਸੀਂ ਲਿਖ ਵੀ ਰਹੇ ਹੋ। ਤੇ ਇਸ ਨਾਲ ਫਿਰ ਹੁਣ ਤੱਕ ਕਿੰਨੇ ਕੁ ਗੀਤ ਫਿਰ ਤੁਸੀਂ ਲਿਖ ਚੁੱਕੇ ਹੋ?
ਜੀ ਮੈਂ ਵੀਹ ਤੋਂ ਪੱਚੀ ਗਾਣੇ ਆਪਣੇ ਲਿਖ ਚੁੱਕਿਆ, ਕੰਪੋਜ਼ ਕਰ ਚੁੱਕਿਆ।
ਤੇ ਰਿਲੀਜ਼?
ਰਿਲੀਜ਼ ਹਾਲੇ ਤੱਕ ਨਹੀਂ ਆਇਆ,
ਕੋਈ ਇੱਕ ਗੀਤ ਰਿਲੀਜ਼ ਹੋਇਆ ਹੋਵੇ?
ਹਾਲੇ ਤੱਕ ਨਹੀਂ ਗੱਲ, ਇੱਕ ਗੀਤ ਵੀ ਨਹੀਂ, ਜਲਦੀ ਕਰਾਂਗੇ।
ਤੇ ਫਿਰ ਠੀਕ ਹੈ, ਜਿਹੜਾ ਗਾਣਾ ਤੁਸੀਂ ਜਲਦੀ ਰਿਲੀਜ਼ ਕਰਨ ਜਾ ਰਹੇ ਹੋ ਨਾ, ਉਸ ਦੀਆਂ ਕੁਝ ਲਾਈਨਾਂ ਜੇ ਸਾਨੂੰ ਸੁਣਾ ਦਿਓ ਤਾਂ।
ਜੀ ਜ਼ਰੂਰ। ਤੇਰੀ ਯਾਦ ਦਸਤਕ ਦੇਵੇ ਮੇਰੇ ਦਿਲ ਨੂੰ, ਹਾਂ ਕਿੰਜ ਸਮਝਾਵਾਂ ਇਸ ਮੈਂ ਕਮਲੇ ਦਿਲ ਨੂੰ। ਤੇਰੀ ਯਾਦ ਦਸਤਕ ਦੇਵੇ ਮੇਰੇ ਦਿਲ ਨੂੰ, ਹਾਂ ਕਿੰਜ ਸਮਝਾਵਾਂ ਇਸ ਮੈਂ ਕਮਲੇ ਦਿਲ ਨੂੰ।
ਇੱਥੇ ਗੱਲ ਕਰ ਲੈਂਦੇ ਹਾਂ ਜੀ, ਜਦੋਂ ਅਸੀਂ ਲਾਈਫ ਦੇ ਵਿੱਚ ਅੱਗੇ ਵਧਦੇ ਹਾਂ, ਅਸੀਂ ਕਿਸੇ ਨਾ ਕਿਸੇ ਨੂੰ ਜ਼ਰੂਰ ਫੋਲੋ ਕਰਦੇ ਹਾਂ, ਉਹ ਤੋਂ ਇੰਸਪਾਇਰ ਹੁੰਦੇ ਹਾਂ ਤੇ ਲਾਈਫ ਦੇ ਵਿੱਚ ਇੱਕ ਮੋਟਿਵ ਜ਼ਰੂਰ ਸੈੱਟ ਕਰਦੇ ਹਾਂ। ਸੋ ਅਜੇ ਜੀ, ਮੈਨੂੰ ਦੱਸੋ ਕਿ ਤੁਸੀਂ ਕਿਹਦੇ ਤੋਂ ਇੰਨਾ ਜ਼ਿਆਦਾ ਇੰਸਪਾਇਰ ਹੋ ਕਿ ਮਿਊਜ਼ਿਕ ਦੇ ਵਿੱਚ ਤੁਸੀਂ ਅੱਗੇ ਕੁਝ ਕਰਨਾ ਚਾਹੁੰਦੇ ਹੋ?
ਜੀ ਮੈਂ ਪਹਿਲਾਂ ਵੀ ਦੱਸਿਆ, ਪਹਿਲਾਂ ਤਾਂ ਮੇਰੇ ਫਸਟ ਗੁਰੂ ਮੇਰੇ ਪਾਪਾ, ਔਰ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਜਿੱਦਾਂ ਮਿਊਜ਼ਿਕ, ਜਿੱਦਾਂ ਮੇਰੀ ਏਜ ਵੱਧਦੀ ਗਈ, ਫਿਰ ਮੈਂ ਬਾਲੀਵੁੱਡ ਮਿਊਜ਼ਿਕ ਨੂੰ ਸੁਣਨਾ ਸ਼ੁਰੂ ਕੀਤਾ।
ਹੂੰ ਹੂੰ
ਉਹਦੇ ਵਿੱਚ ਇੱਕ ਬੜਾ ਦਿੱਗਜ ਨਾਮ ਹੈ ਏ ਆਰ ਰਹਿਮਾਨ, ਉਹਨਾਂ ਦਾ ਮਿਊਜ਼ਿਕ ਮੈਨੂੰ ਬੜਾ ਪਸੰਦ ਹੈ।
ਹੂੰ ਜੀ
ਤਾਂ ਉਹਨਾਂ ਨੂੰ ਮੈਂ ਫੋਲੋ ਵੀ ਕਰਦਾ, ਉਹਨਾਂ ਦੇ ਉਹਨੇ ਉਹਨਾਂ ਜਿੱਦਾਂ ਗਾਣੇ ਕੰਪੋਜ਼ ਕਰਨ ਦੀ ਕੋਸ਼ਿਸ਼ ਵੀ ਕਰਦਾ।
ਜੀ
ਹਾਲਾਂਕਿ ਚਲੋ ਉਹ ਬਹੁਤ ਵੱਡੀ ਚੀਜ਼ ਹੈ, ਔਰ ਫਿਲਹਾਲ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਦਾ ਉੱਦਾਂ ਦਾ ਜਿੱਦਾਂ ਮਿਊਜ਼ਿਕ ਬਣਾਉਣ ਦੀ, ਔਰ ਉਹ ਮੇਰੀ ਇੰਸਪੀਰੇਸ਼ਨ ਹੈ। ਔਰ ਜੇ ਅੱਜ ਕੱਲ੍ਹ ਦੀ ਜੇ ਇੰਸਪੀਰੇਸ਼ਨ ਲਈਏ ਤਾਂ ਮੇਰੇ ਵਿਸ਼ਾਲ ਮਿਸ਼ਰਾ ਇੱਕ ਸਿੰਗਰ ਹੈ, ਉਹ ਆਪ ਖੁਦ ਬਣਾਉਂਦੇ ਹੈ, ਖੁਦ ਕੰਪੋਜ਼ ਕਰਦੇ, ਖੁਦ ਲਿਖਦੇ ਹੈ, ਅਤੇ ਉਹਨਾਂ ਨੂੰ ਮੈਂ ਫੋਲੋ ਕਰਦਾ ਜੀ।
ਜੀ। ਨਹੀਂ, ਬਹੁਤ ਅੱਛੀ ਗੱਲ ਹੈ, ਕਾਫੀ ਅੱਛੇ ਉਹ ਆਰਟਿਸਟ ਨੇ ਔਰ ਉਹਨਾਂ ਨੂੰ ਫੋਲੋ ਕਰਦੇ ਰਹਿਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਹਰ ਇੱਕ ਆਰਟਿਸਟ ਸਾਨੂੰ ਕੁਛ ਨਾ ਕੁਛ ਜ਼ਰੂਰ ਸਿਖਾਉਂਦਾ ਹੈ।
ਜੀ ਜੀ ਹਾਂਜੀ ਹਾਂਜੀ।
ਸੇ ਗੁਰੂ ਦੀ ਆਪਾਂ ਗੱਲ ਇੱਥੇ ਪਹਿਲਾਂ ਵੀ ਕੀਤੀ ਕਿ ਤੁਹਾਡੇ ਫਾਦਰ ਸਾਹਿਬ ਹੈ, ਉਸ ਤੋਂ ਬਾਅਦ ਵੀ ਕੋਈ ਗੁਰੂ ਤੁਸੀਂ ਧਾਰਿਆ ਆਪਣੀ ਲਾਈਫ ਦੇ ਵਿੱਚ?
ਜੀ ਗੁਰੂ ਤਾਂ ਨਹੀਂ ਧਾਰਿਆ, ਫਿਰ ਮੈਂ ਜਿੱਦਾਂ ਮਤਲਬ ਮੇਰੇ ਕਾਲਜ ਦੇ ਵਿੱਚ ਮੇਰੇ ਬੜੇ ਦਿਲ ਦੇ ਕਰੀਬ ਮੇਰੇ ਪ੍ਰੋਫੈਸਰ ਹੈ, ਉਹਨਾਂ ਤੋਂ ਮੈਂ ਮਿਊਜ਼ਿਕ ਮਤਲਬ ਬਹੁਤ ਸਿੱਖਿਆ, ਬਹੁਤ ਸੁਣ ਸੁਣ ਕੇ ਬੈਠੇ। ਉਹਨਾਂ ਨੇ ਮੈਨੂੰ ਕ ਪਰਸਨਲੀ ਸਿਖਾਇਆ ਮਿਊਜ਼ਿਕ। ਦਰਅਸਲ ਉਹ ਕਾਫੀ ਕੰਪੀਟੀਸ਼ਨਸ ਮੈਨੂੰ ਲੈ ਕੇ ਗਏ ਔਰ ਬਹੁਤ ਦੂਰ ਦੂਰ ਤੱਕ ਲੈ ਗਏ, ਬਹੁਤ ਟੇਢੀ ਗਾਇਕੀ ਵੀ ਸੁਣਾਈ ਉਹਨਾਂ ਨੇ ਮੈਨੂੰ ਔਰ ਬਹੁਤ ਸਿੰਪਲ ਗਾਇਕੀ ਵੀ ਸਿਖਾਈ ਉਹਨਾਂ ਨੇ ਮੈਨੂੰ, ਕਿੱਦਾਂ ਗਾਣਾ, ਲੋਕਾਂ ਦੇ ਵਿੱਚ ਕਿੱਦਾਂ ਵਿਚਰਨਾ, ਕਿਹੜਾ ਗਾਣਾ ਕਿੱਥੇ ਗਾਣਾ, ਔਰ ਉਹਨਾਂ ਨੇ ਮੈਨੂੰ ਦੱਸਿਆ ਇਹ ਚੀਜ਼, ਅਤੇ ਉਹਨਾਂ ਦਾ ਵੀ ਬਹੁਤ ਮਤਲਬ ਮੇਰੀ ਜਰਨੀ 'ਚ ਹੱਥ ਹੈ ਜੀ।
ਸੋ ਲਾਈਫ ਦੇ ਵਿੱਚ ਨਾ ਅਸੀਂ ਜਦੋਂ ਅੱਗੇ ਵੱਧਦੇ ਹਾਂ ਤੇ ਬਹੁਤ ਸਾਰੇ ਚੈਲੰਜਸ ਆਉਂਦੇ ਨੇ ਔਰ ਉਹਨਾਂ ਨੂੰ ਫੇਸ ਕਰਨਾ ਪੈਂਦਾ। ਕੁਝ ਤਾਂ ਹਾਰ ਮੰਨ ਜਾਂਦੇ ਨੇ, ਕੁਝ ਅੱਗੇ ਵੱਧ ਜਾਂਦੇ ਨੇ। ਸੋ ਅਜੇ ਜੀ, ਤੁਹਾਡੀ ਜ਼ਿੰਦਗੀ ਵਿੱਚ ਦੱਸੋ ਕਿਹੜਾ ਬਿਗ ਚੈਲੰਜ ਸੀਗਾ ਜਿਹਨੇ ਤੁਹਾਨੂੰ ਕੀ ਕਹਿੰਦੇ ਡੀਮੋਟੀਵੇਟ ਕਰ ਦਿੱਤਾ ਹੋਵੇ ਜਾਂ ਫਿਰ ਤੁਹਾਨੂੰ ਲੱਗਾ ਹੋਵੇ ਯਾਰ ਮੈਂ ਹਾਰ ਗਿਆ ਹੋਵਾਂ, ਇੱਦਾਂ ਦਾ ਕੋਈ ਚੈਲੰਜ ਲਾਈਫ ਦੇ ਵਿੱਚ ਆਇਆ ਹੋਵੇ?
ਜੀ ਹਾਂਜੀ, ਸ਼ੁਰੂਆਤ 'ਚ ਜਿੱਦਾਂ ਮੈਂ ਗਾਣਾ ਸ਼ੁਰੂ ਕੀਤਾ, ਸਿੱਖ ਲਿਆ, ਹਾਂਜੀ ਹੁਣ ਮੈਨੂੰ ਲੱਗਦਾ ਵੀ ਮੈਂ ਕਿਤੇ ਬਾਹਰ ਜਾਵਾਂ ਐਂਡ ਕੰਪੀਟੀਸ਼ਨਸ ਕਰਨੇ, ਆਉਣਾ ਜਾਣਾ, ਕੋਈ ਓਪਰਚੁਨਿਟੀ, ਬੈਸਟ ਓਪਰਚੁਨਿਟੀ ਨਹੀਂ ਮਿਲਣੀ।
ਹੂੰ ਹੂੰ
ਹਾਂ ਵੀ ਯਾਰ ਮੈਂ ਇੰਨਾ ਗਾਉਂਦਾ, ਮੈਨੂੰ ਕੋਈ ਅੱਛੀ ਚੀਜ਼ ਨਹੀਂ, ਅੱਛਾ ਪਲੈਟਫਾਰਮ ਨਹੀਂ ਮਿਲ ਰਿਹਾ, ਅਤੇ ਬੜਾ ਦਿਲ ਟੁੱਟਦਾ ਸੀ, ਇਹਦਾ ਡੀਮੋਟੀਵੇਟ ਬਹੁਤ ਹੁੰਦਾ ਸੀ। ਬਟ ਹਾਂ ਇੱਕ ਸੀਗਾ ਵੀ ਚੱਲ ਤੂੰ ਕਰਨਾ ਹੈ।
ਹੂੰ
ਹਾਲੇ ਜਿੱਦਾਂ ਮਤਲਬ ਥੋੜ੍ਹੇ ਥੋੜ੍ਹੇ ਓਪਰਚੁਨਿਟੀਜ਼ ਮੈਨੂੰ ਮਿਲਣੇ ਸ਼ੁਰੂ ਹੋਏ ਆ, ਬਟ ਉਹ ਮੇਰੀ ਹਾਲੇ ਮਤਲਬ ਕੋਸ਼ਿਸ਼ ਜਾਰੀ ਹੈ।
ਕੋਸ਼ਿਸ਼ ਨਹੀਂ, ਬਿਲਕੁਲ ਸਹੀ ਹੈ ਕਿ ਕੋਸ਼ਿਸ਼ ਹਮੇਸ਼ਾ ਜਾਰੀ ਰੱਖੋ, ਕਿਉਂਕਿ ਕਦੋਂ ਤੁਹਾਨੂੰ ਓਪਰਚੁਨਿਟੀ ਮਿਲ ਜਾਏ ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਹਾਂਜੀ
ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ, ਇਹ ਸਭ ਤੋਂ ਵੱਡੀ ਗੱਲ ਲਾਈਫ ਦੇ ਵਿੱਚ ਇਹ ਰੱਖਣੀ ਚਾਹੀਦੀ ਹੈ।
ਹਾਂਜੀ ਹਾਂਜੀ ਜੀ ਜੀ
ਅਸੀਂ ਅਸੀਂ ਇੱਥੇ ਓਪਰਚੁਨਿਟੀਜ਼ ਦੀ ਗੱਲ ਕਰ ਰਹੇ ਹਾਂ ਨਾ, ਬਹੁਤ ਸਾਰੇ ਮੌਕੇ ਅੱਜ ਕੱਲ੍ਹ ਸਾਨੂੰ ਮਿਲਦੇ ਨੇ। ਤੁਹਾਨੂੰ ਕਦੀ ਮੌਕਾ ਮਿਲਿਆ ਹੋਵੇ ਰਿਐਲਿਟੀ ਸ਼ੋਅ ਦੇ ਵਿੱਚ ਜਾਣ ਦਾ?
ਹਾਂਜੀ। ਰਿਐਲਿਟੀ ਸ਼ੋਜ਼ ਮੈਨੂੰ ਇੱਕ ਮੁੰਬਈ ਹਾਲ ਹੀ ਦੇ ਵਿੱਚ ਹੀ ਮਿਲਿਆ ਸੀ ਮੈਨੂੰ, ਕੈਲਾਸ਼ ਖੇਰ ਜੀ ਦਾ ਹੁੰਦਾ ਉਹ, ਔਰ ਬੜੇ ਨਾਮੀ ਸਿੰਗਰ ਹੈ ਉਹ, ਪਦਮ ਪਦਮ ਸ਼੍ਰੀ ਅਵਾਰਡ ਨਾਲ ਨਵਾਜ਼ੇ ਗਏ।
ਜੀ ਜੀ
ਔਰ ਉਹਨਾਂ ਦਾ ਇੱਕ ਸ਼ੋਅ ਸੀਗਾ ਨਈ ਉਡਾਨ ਕਰਕੇ, ਔਰ ਜੁਲਾਈ 'ਚ ਸੀਗਾ। ਉਹਨਾਂ ਦੇ ਵਿੱਚ ਮੈਂ Instagram 'ਤੇ ਜਿੱਦਾਂ ਵੀਡੀਓਜ਼ ਬਣਾਉਂਦੇ ਆਪਾਂ, ਮਤਲਬ ਸਾਡਾ ਕੰਮ ਹੈ ਵੀਡੀਓਜ਼ ਬਣਾਉਣਾ, ਹੈ ਨਾ, ਤੋ ਉਹਨਾਂ ਦੇ ਵਿੱਚ ਵੀਡੀਓਜ਼ ਦੇ ਵਿੱਚ ਐਡ ਆਈ ਉਹਨਾਂ ਦੀ, ਉਹਨਾਂ ਦੇ ਸ਼ੋਅ ਦੀ ਕਿ ਵੀ ਸਾਡਾ ਇੱਕ ਨਈ ਉਡਾਨ ਹੁੰਦਾ ਹੈ, ਤੁਸੀਂ ਆਪਣੀ ਔਨਲਾਈਨ ਐਂਟਰੀ ਭੇਜੋ, ਉਹਦੇ ਵਿੱਚ ਸਿਲੈਕਟ ਕਰਾਂਗੇ।
ਹੂੰ ਹੂੰ
ਤੋ ਔਨਲਾਈਨ ਐਂਟਰੀ ਦੇ ਨਾਲ ਮੈਨੂੰ ਉਸ ਨਈ ਉਡਾਨ ਦੇ ਵਿੱਚ ਸਿਲੈਕਸ਼ਨ ਹੋਈ ਮੇਰੀ, ਔਰ ਪੂਰੇ ਪੰਜਾਬ ਦੇ ਵਿੱਚੋਂ ਇੱਕ ਮੈਨੂੰ ਸਿਲੈਕਟ ਕੀਤਾ ਗਿਆ।
ਕੀ ਬਾਤ ਹੈ।
ਔਰ ਮੈਂ ਫਿਰ ਉਹਨਾਂ ਦੇ ਵਿੱਚ ਮਤਲਬ ਗਿਆ, ਉਹਨਾਂ ਨਾਲ ਬਾਤ ਗੱਲਬਾਤ ਹੋਈ, ਫਿਰ ਮੁੰਬਈ ਗਿਆ ਮੈਂ, ਸੱਤ ਅੱਠ ਦਿਨ ਰਹਿ ਕੇ ਆਇਆ। ਕੈਲਾਸ਼ ਖੇਰ ਜੀ ਨਾਲ ਮੈਂ ਬੈਠਾ, ਤੇ ਉਹਨਾਂ ਨੇ ਮੈਨੂੰ ਸਿਖਾਣਾ ਸਿਖਾਇਆ ਵੀ ਵੀ ਤੁਸੀਂ ਕਿੱਦਾਂ ਪਰਫੋਰਮ ਕਰਨਾ, ਤੁਸੀਂ ਕਿੱਦਾਂ ਗਾਣਾ ਹੈ, ਤੁਸੀਂ ਲੋਕਾਂ ਦੇ ਨਾਲ ਕਿੱਦਾਂ ਰੂਬਰੂ ਹੋਣਾ।
ਜੀ। ਹੂੰ
ਇਹ ਚੀਜ਼ ਵੀ ਮੈਂ ਉੱਥੋਂ ਸਿੱਖ ਕੇ ਆਇਆ ਔਰ ਮੈਂ ਆਪਣੀ ਲਾਈਫ ਦੇ ਵਿੱਚ ਜ਼ਰੂਰ ਇਸ ਚੀਜ਼ ਨੂੰ ਅਪਣਾਉਣਾ ਸ਼ੁਰੂ ਕੀਤਾ ਹੌਲੀ ਹੌਲੀ। ਹਾਲਾਂਕਿ ਪੂਰੀ ਚੀਜ਼ ਨਹੀਂ ਆਈ, ਪਰ ਮੈਂ ਸ਼- ਮਤਲਬ ਆਪਣੇ 'ਤੇ ਅਪਣਾ ਰਿਹਾ ਹੌਲੀ ਹੌਲੀ।
ਹੂੰ
ਉਹ ਮੇਰੀ ਲਾਈਫ ਦਾ ਬੈਸਟ ਮੂਮੈਂਟ ਹੈ ਜੀ।
ਨਹੀਂ ਬਹੁਤ, ਹਾਂ, ਬੈਸਟ ਮੂਮੈਂਟ ਲਾਈਫ ਦਾ, ਕਿਉਂਕਿ ਇੰਨੀ ਵੱਡੀ ਸ਼ਖਸੀਅਤ ਨਾਲ ਮਿਲਣਾ ਔਰ ਉਹਨਾਂ ਤੋਂ ਬਹੁਤ ਕੁਝ ਸਿੱਖਣਾ, ਇਹ ਮੈਨੂੰ ਲੱਗਦਾ ਕਿਸਮਤ ਵਾਲਿਆਂ ਦੇ ਹੀ ਨਸੀਬਾਂ 'ਚ ਹੁੰਦਾ।
ਜੀ, ਸਹੀ ਬਾਤ ਹੈ ਜੀ।
ਸੋ ਬਹੁਤ ਵਧੀਆ ਲੱਗਾ ਸੁਣ ਕੇ ਤੁਸੀਂ ਕੀਤਾ।
ਹਾਂਜੀ
ਫਿਰ ਲਾਈਫ 'ਚ ਕਦੀ ਹੋਰ ਮੌਕਾ ਮਿਲਿਆ ਹੋਵੇ ਕਿਤੇ ਹੋਰ ਸ਼ੋਜ਼ ਜਾਣ ਦਾ ਜਾਂ ਫਿਰ ਸਟੇਜ ਸ਼ੋਜ਼ ਤੁਸੀਂ ਕੀਤੇ ਹੋ ਲਾਈਫ ਦੇ ਵਿੱਚ?
ਹਾਂਜੀ, ਹੁਣ ਲਾਈਫ 'ਚ ਵੀ ਜਿ- ਜਿੱਦਾਂ ਮਤਲਬ ਮੈਂ ਹੁਣ ਹੌਲੀ ਹੌਲੀ ਜਿੱਦਾਂ ਕਨਸਰਟ ਮਿਲਣੇ, ਮੇਰੀ Instagram 'ਤੇ ਵੀਡੀਓ ਵਾਇਰਲ ਹੋਣ ਲੱਗ ਪਈਆਂ ਜਿੱਦਾਂ ਹੁਣ, ਔਰ ਉਹਨਾਂ ਨੇ ਉਹਨਾਂ ਦੇ ਥਰੂ ਮੈਨੂੰ ਕਨਸਰਟਸ ਮਿਲਣੇ ਸ਼ੁਰੂ ਹੋਏ ਔਰ ਮੈਂ ਲਾਈਵ ਗਾਣਾ ਸ਼ੁਰੂ ਕੀਤਾ ਅਤੇ ਉੱਥੋਂ ਵੀ ਅਲੱਗ ਅਲੱਗ ਐਕਸਪੀਰੀਅੰਸ ਗ੍ਰੈਬ ਕੀਤਾ ਮੈਂ ਔਰ ਕਾਫੀ ਕੁਝ ਸਿੱਖਿਆ ਮੈਂ, ਲਾਈਵ ਕਿੱਦਾਂ ਗਾਣਾ ਹੈ, ਰਿਕਾਰਡਿੰਗਸ ਕਿੱਦਾਂ ਗਾਣਾ ਹੈ, ਉਹ ਵੀ ਮਤਲਬ ਅੱਛਾ ਮੇਰੇ ਲਈ ਹੈ।
ਹੂੰ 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 ਸੋ ਮੈਂ ਦਰਸ਼ਕਾਂ ਨੂੰ ਦੱਸਦਾ, ਅਜੇ ਜੀ ਦੀ ਨਾ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਇਆ ਗਾਏ ਦਾ, ਔਰ ਹੁਣੇ ਇਹਨਾਂ ਨੇ ਜ਼ਿਕਰ ਵੀ ਕੀਤਾ ਉਸ ਚੀਜ਼ ਦਾ। ਤੇ ਹੁਣ ਅਜੇ ਜੀ ਉਸ ਵੀਡੀਓ ਬਾਰੇ ਪਹਿਲਾਂ ਆਪਾਂ ਜਾਣਾਂਗੇ, ਬਾਅਦ ਵਿੱਚ ਉਹ ਗੀਤ ਆਪਾਂ ਜ਼ਰੂਰ ਸੁਣਾਂਗੇ ਕਿ ਕਿਸ ਤਰੀਕੇ ਦੀ ਵੀਡੀਓ ਸੀ, ਕੀ ਤੁਸੀਂ ਅਪਲੋਡ ਕੀਤਾ ਤੇ ਕਿੱਦਾਂ ਵਿਊਜ਼ ਆਏ, ਲੋਕਾਂ ਦਾ ਕਿਵੇਂ ਪਿਆਰ ਮਿਲਿਆ ਉਹਦੇ ਵਿੱਚ।
ਜੀ ਹਾਂਜੀ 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 ਦਰਅਸਲ ਮੇਰਾ ਦੋਸਤ ਹੈ ਇੱਕ ਅੰਮ੍ਰਿਤ, ਅਤੇ ਉਹ ਇੱਦਾਂ ਕਹਿੰਦਾ ਮੈਂ ਵੀਡੀਓ ਬਣਾਉਣੀ ਹੈ, ਅਤੇ ਆਪਾਂ ਜਿੱਦਾਂ ਗੱਲਬਾਤ ਕਰਦੇ ਪਏ ਸੀ, ਨੋਰਮਲੀ ਰੈਂਡਮਲੀ ਆਪਾਂ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ।
ਜੀ। ਹੂੰ
ਮਤਲਬ ਉਹ ਉਦੋਂ ਕੋਈ ਗੱਲਬਾਤ ਇੱਦਾਂ ਨਹੀਂ ਹੋਇਆ, ਹਾਂ ਇੱਦਾਂ ਜ਼ਰੂਰ ਕੀਤਾ ਵੀ ਚਲੋ ਵੀਡੀਓ ਸ਼ੁਰੂ ਕਰ ਦਿਓ ਜਿੱਦਾਂ ਵੀ ਨਾ। ਅਤੇ ਮੈਂ ਇੱਦਾਂ ਹੀ ਦਰਅਸਲ ਪਿੱਛੇ ਬੈਠਾ ਸੀ ਔਰ ਮਤਲਬ ਉਹਨੇ ਗਾਣਾ ਸ਼ੁਰੂ ਕੀਤਾ, ਮੈਨੂੰ ਪਤਾ ਵੀ ਨਹੀਂ ਗਾਣਾ ਕਿਹੜਾ ਗਾਣਾ, ਮੈਨੂੰ ਨਹੀਂ ਪਤਾ ਸੀ।
ਹੂੰ
ਔਰ ਉਹਨਾਂ ਨੇ ਕੋਈ ਗਾਣਾ ਗਾਇਆ, ਮਤਲਬ ਰੋਸ਼ਨ ਪ੍ਰਿੰਸ ਦੀ ਦਾ ਗਾਣਾ ਗਾਇਆ ਔਰ ਮਤਲਬ ਗਾ- ਉਹ ਗਾਣਾ ਆਲਰੇਡੀ ਇੰਨਾ ਵਧੀਆ ਸੀ ਉਹਨਾਂ ਨੇ ਗਾਇਆ। ਫਿਰ ਉਹ ਮਤਲਬ ਜਿੱਦਾਂ ਆਮਦ ਹੀ ਹੋ ਗਈ, ਇੱਕ ਆਮਦ ਕਹਿੰਦੇ ਨਾ ਰੱਬ ਨਾਲ ਮਿਲਾਪ ਹੋ ਜਾਣਾ ਉਸ ਗਾਣੇ ਦੇ ਵਿੱਚ।
ਹੂੰ
ਉਹ ਪਿੱਛੇ ਥੋੜ੍ਹਾ ਜਿਹਾ ਆਲਾਪ ਲਗਾ ਤਾਂ ਉਹ ਬੜੀ ਵਾਇਰਲ ਹੋਈ, ਲੋਕਾਂ ਨੇ ਬੜਾ ਪਿਆਰ ਦਿੱਤਾ ਉਹਨੂੰ। ਇੱਕ ਵੀਡੀਓ ਮੇਰੀ ਹੋਰ ਵਾਈ ਵੀ ਵਾਇਰਲ ਹੋਈ ਲਜਪਾਲਾਂ, ਅਤੇ ਉਹ ਜ- ਉਹ ਵੀ ਮੈਂ ਇੱਦਾਂ ਹੀ ਰੈਂਡਮਲੀ ਬਣਾਈ ਸੀ। ਔਰ ਇੱਕ ਦਿਨ ਮੈਂ ਬੜੀ ਪ੍ਰੈਕਟਿਸ ਕੀਤੀ, ਹਾਂ ਮੈਂ ਗਾਣਾ ਬਣਾਊਂਗਾ ਗਾਣਾ ਬਣਾਊਂਗਾ, ਫਿਰ ਮੈਂ ਨਹੀਂ ਬਣਾ ਪਾਇਆ। ਹਾਂ ਚਲੋ ਯਾਰ ਕੱਲ੍ਹ ਡੀਮੋਟੀਵੇਟ ਹੋ ਗਿਆ ਮੈਂ, ਚਲੋ ਅੱਜ ਮੈਂ ਮੇਰਾ ਗਲਾ ਸਹੀ ਨਹੀਂ, ਮੈਂ ਕੱਲ੍ਹ ਬਣਾਊਂਗਾ।
ਹੂੰ ਹੂੰ
ਅਤੇ ਕੱਲ੍ਹ ਇੱਦਾਂ ਹੀ ਮੈਂ ਰਾਤੀ ਸੁਣਿਆ, ਫਿਰ ਸਵੇਰੇ ਆਇਆ ਅਤੇ ਪਹਿਲੇ ਟੇਕ 'ਚ ਉਹ ਗਾਣਾ ਵਧੀਆ ਹੋ ਗਿਆ ਅਤੇ ਉਹ ਕਾਫੀ ਲੋਕਾਂ ਨੇ ਪਿਆਰ ਦਿੱਤਾ ਉਸ ਗਾਣੇ ਨੂੰ।
ਕਿੰਨੇ ਵਿਊਜ਼ ਆਏ ਸਾਡੇ ਦਰਸ਼ਕਾਂ ਨੂੰ ਵੀ ਦੱਸੋ।
ਉਸ ਜਿਹੜੀ ਮੇਰੇ ਦੋਸਤ ਦੇ ਨਾਲ ਜਿਹੜੀ ਮੇਰੀ ਵੀਡੀਓ ਵਾਇਰਲ ਜਿਹੜੀ ਹੋਈ, ਉਸ ਨੂੰ ਆਪਾਂ ਮਿਲੀਅਨ ਪਾਰ ਕ੍ਰੋਸ ਕਰ ਗਏ ਹਾਂ।
ਜੀ।
ਕਾਫੀ ਕਾਫੀ ਸਟਾਰਸ ਦੇ, ਸੈਲੀਬ੍ਰਿਟੀਜ਼ ਦੇ ਵੀ ਕਮ ਕਮੈਂਟਸ ਆਏ ਉਹਦੇ 'ਤੇ, ਲੋਕਾਂ ਨੇ ਸ਼ੇਅਰ ਵੀ ਕੀਤਾ, ਆਪਣੇ ਪੇਜਾਂ 'ਤੇ ਵੀ ਪਾਈ।
ਕੀ ਬਾਤ ਹੈ। ਹੂੰ
ਔਰ ਜਿਹੜੀ ਮੇਰੀ ਪਰਸਨਲ ਵੀਡੀਓ ਜਿਹੜੀ ਵਾਇਰਲ ਹੋਈ, ਉਹਨਾਂ 'ਤੇ ਉਹਨਾਂ 'ਤੇ ਜਿੱਦਾਂ ਹਰਭਜਨ ਜੀ, ਉਹਨਾਂ ਨੇ ਵੀ ਕਮੈਂਟ ਕੀਤਾ, ਜਿਹੜੀ ਕ੍ਰਿਕਟਰ ਹੈ, ਉਹਨਾਂ ਵੀ ਨੇ ਕਿਹਾ ਵੀ ਤੁਹਾਡੀ ਕਿਆ ਆਵਾਜ਼ ਹੈ।
ਜੀ ਜੀ। ਹੂੰ ਕੀ ਬਾਤ।
ਹਾਂਜੀ, ਤੋ ਮਤਲਬ ਉਹ ਗਾਣਾ ਬੜਾ ਅੱਛਾ ਲੱਗਾ ਮੈਨੂੰ, ਖੁਦ ਨੂੰ ਵੀ ਅੱਛਾ ਲੱਗਾ।
ਤੇ ਫਿਰ ਅਸੀਂ ਵੀ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹਾਂ, ਸਾਡੇ ਦਰਸ਼ਕਾਂ ਨੂੰ ਫਿਰ ਉਹ ਵਾਇਰਲ ਵਾਲਾ ਗੀਤ ਜ਼ਰੂਰ ਸੁਣਾਓ।
ਹਾਂਜੀ, ਜ਼ਰੂਰ ਸੁਣਾਉਂਗਾ ਮੈਂ। ਖ਼ਵਾਜਾ ਜੀ, ਖ਼ਵਾਜਾ ਜੀ ਜੀ ਜੀ, ਦੁਆਵਾਂ ਰਲ ਕਰੋ ਸਈਓ, ਮੇਰਾ ਮੁਰਸ਼ਦ ਨਾ ਰੁੱਸ ਜਾਵੇ। ਦੁਆਵਾਂ ਰਲ ਕਰੋ ਸਈਓ, ਮੇਰਾ ਮੁਰਸ਼ਦ ਨਾ ਰੁੱਸ ਜਾਵੇ। ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਉਹ ਜਿਉਂਦੇ ਜੀ ਮਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਤੁਸੀਂ ਗੀਤ ਗਾਇਆ ਵੀ ਔਰ ਇਸੇ ਤਰੀਕੇ ਦੇ ਨਾਲ ਤੁਸੀਂ ਸਾਡੇ ਪ੍ਰੋਗਰਾਮ ਦੀ ਸ਼ਾਨ ਹੋਰ ਵਧਾ ਰਹੇ ਹੋ।
ਜੀ ਹਾਂ ਜੀ, ਸ਼ੁਕਰੀਆ
ਸੋ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਗਾਣੇ ਦੀ ਸਿਲੈਕਸ਼ਨ ਜਿਹੜੀ ਹੈ ਨਾ, ਫਿਰ ਉਹ ਕਿਸ ਤਰੀਕੇ ਨਾਲ ਹੁੰਦੀ ਹੈ? ਤੁਸੀਂ ਆਪ ਕਰਦੇ ਹੋ ਜਾਂ ਫਿਰ ਮੂਡ ਦੇ ਅਕੋਰਡਿੰਗ ਜਾਂ ਫਿਰ ਤੁਹਾਨੂੰ ਕੋਈ ਸਪੈਸ਼ਲ ਸੁਜੈਸ਼ਨ ਦਿੰਦਾ ਹੈ ਗੀਤ ਵਾਸਤੇ?
ਜੀ। ਦਰਅਸਲ ਤਾਂ ਆਪਣੀ ਆਪ ਦੀ ਮਰਜ਼ੀ ਹੁੰਦੀ ਸਾਨੂੰ, ਜਿਹੜਾ ਗੀਤ ਸਾਨੂੰ ਦਿਲ ਨੂੰ ਲੱਗਦਾ ਹੈ ਉਹੀ ਗਾਣਾ ਆਪਾਂ ਚੁਣਦੇ ਹਾਂ।
ਜੀ। ਹੂੰ।
ਹਾਂ, ਜ਼ਿਆਦਾਤਰ ਸਾਨੂੰ ਸੁਜੈਸ਼ਨ ਵੀ ਮਿਲਦੇ ਆ ਵੀ ਤੁਸੀਂ ਇਹ ਗਾਣਾ ਗਾਓ, ਇਹ ਗਾਣਾ ਗਾਓ, ਇਹ ਗਾਣਾ। ਜ਼ਿਆਦਾਤਰ ਆਪਣਾ ਆਪਣੇ ਦਿਲ ਦਾ ਹੀ ਗਾਣਾ ਗਾਉਂਦੇ ਹਾਂ, ਜਿਹੜਾ ਆਪਾਂ ਸੁਣਿਆ, ਜਿਹੜੇ ਬੜਾ ਦਿਲ ਦੇ ਕਰੀਬ ਹੁੰਦਾ ਹੈ।
ਸੋ ਲਾਈਫ ਦੇ ਵਿੱਚ ਤੁਸੀਂ ਅੱਗੇ ਵਧ ਰਹੇ ਹੋ, ਤੁਸੀਂ ਕਿਹਾ ਕਾਫੀ ਸਾਰੇ ਸਟੇਜ ਪਰਫਾਰਮੈਂਸਿਸ ਵੀ ਕੀਤੀਆਂ ਹਨਾ, ਕਾਫੀ ਸਾਰੇ ਕੰਪੀਟੀਸ਼ਨਸ ਵੀ ਕੀਤੇ ਨੇ।
ਹਾਂਜੀ ਹਾਂਜੀ
ਸੋ ਤੁਸੀਂ ਫਿਰ ਲਾਈਫ ਦੇ ਵਿੱਚ ਹੋਰ ਕਿਸ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹੋ ਤੇ ਕੀ ਤੁਹਾਡਾ ਲਾਈਫ ਦਾ ਏਮ ਹੈ?
ਜੀ, ਮੇਰਾ ਏਮ ਇਹੀ ਹੈ, ਮੈਂ ਆਪਣੇ ਗਾਣੇ ਇੰਡਸਟਰੀ ਵਿੱਚ ਰੱਖਣਾ ਚਾਹੁੰਦਾ, ਲੋਕਾਂ ਦੇ ਕੋਲੋਂ ਮੇਰੀ ਵਾਈਬ ਦੇ ਗਾਣੇ ਮੈਂ ਰੱਖਣਾ ਚਾਹੁੰਦਾ ਔਰ ਮੈਂ ਗਾਣੇ ਕੰਪੋਜ਼ ਕਰਨਾ ਚਾਹੁੰਦਾ ਔਰ ਇੰਡਸਟਰੀ ਦੇ ਵਿੱਚ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦਾ ਜੀ।
ਜੀ, ਜ਼ਰੂਰ ਤੁਹਾਡੀ ਇੱਛਾ ਪੂਰੀ ਹੋਵੇ, ਤੁਸੀਂ ਅੱਗੇ ਵਧੋ।
ਹਾਂ
ਤੇ ਮੈਂ ਚਾਹੁੰਦੀ ਹਾਂ ਕਿ ਇੱਕ ਪਿਆਰਾ ਜਿਹਾ ਹੋਰ ਗੀਤ ਹੋ ਜਾਏ।
ਹਾਂਜੀ। ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨੀ ਢਹਿੰਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਹਾਂ।
ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਬਹੁਤ ਪਿਆਰਾ ਗੀਤ ਗਾਇਆ। ਬਹੁਤ ਸਹੀ ਗੱਲ ਹੈ ਕਿ ਜਿੱਥੇ ਸਾਨੂੰ ਮਾਲਕ ਰੱਖੇ ਉੱਥੇ ਅ, ਰਹਿਣਾ ਪੈਂਦਾ ਹੈ ਤੇ ਦੁੱਖ ਸੁੱਖ ਸਭ ਉਹਦੇ ਹੱਥ ਹੈ। ਬਸ ਤੁਸੀਂ ਆਪਣਾ ਕਰਮ ਕਰਦੇ ਜਾਓ, ਫਲ ਦੀ ਚਿੰਤਾ ਕਦੀ ਨਾ ਕਰੋ।
ਜੀ
ਸੋ ਪ੍ਰੋਗਰਾਮ ਦਾ ਵੇਲਾ ਹੋ ਚੁੱਕਿਆ ਹੈ, ਨਹੀਂ ਤਾਂ ਅੱਜ ਤੁਹਾਡੇ ਕੋਲ ਆਪਾਂ ਬਹੁਤ ਸੋਹਣੇ ਸੋਹਣੇ ਗੀਤ ਹੋਰ ਵੀ ਸੁਣਦੇ। ਤੇ ਇਸ ਦੇ ਨਾਲ ਅਜੇ ਜੀ, ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਤੁਹਾਡਾ ਵੀ।
ਦਰਸ਼ਕਾਂ ਦਾ ਵੀ ਬਹੁਤ ਧੰਨਵਾਦ। ਪਰ ਇਸ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਇਹ ਦੱਸ ਦਵਾਂ ਕਿ ਸਾਡਾ ਇਹ ਪ੍ਰੋਗਰਾਮ ਜਿਹੜਾ ਹੈ ਨਾ, ਡੀਡੀ ਪੰਜਾਬੀ ਦੇ ਨਾਲ ਨਾਲ ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਸੋ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸੇ ਦੇ ਨਾਲ ਹੀ ਮੈਨੂੰ ਦਿਓ ਜੀ ਆਗਿਆ, ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਤੋਂ ਹਾਜ਼ਰ ਹੋਵਾਂਗੀ। ਤੁਹਾਡੇ ਸਭ ਦਾ ਜੀ ਬਹੁਤ ਬਹੁਤ ਧੰਨਵਾਦ।
ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।